ਪੱਟ ਤੇ ਕਰੇ ਮਸਾਂ ਪਾਏ ਤੇ ਦੋਜ ਕਨਾ ਇੰਨਾ ਪੜਾਇਆ ਤੀ, ਕੁਰਸੀ ਡਾਹ ਕੇ ਆਪ ਬਹਿ ਗਈ। ਸਾਰੀ ਪੰਚਾਇਤ ਆਪਣੀ ਭੁੰਜੇ ਬੈਠੀ। ਫੇਰ ਉਹ ਉੱਥੇ ਡਰਾਬੇ ਦੇ ਕੇ ਮੁੰਡੇ ਨੂੰ ਪਰਾਂ, ਫੇਰ ਉਹ ਮੋਟਰਸਾਈਕਲ ਤੇ ਬਿਠਾ ਕੇ ਤੋਰਤੀ, ਉਸ ਭੇਜਤੀ। ਫਿਰ ਮੇਰੇ ਦੋਤੇ ਨੂੰ ਪੁਲਿਸ ਨੇ ਡਰਾਬੇ ਦਿੱਤੇ, ਗੱਡੀ 'ਚ ਬਿਠਾ ਲਿਆ। ਉਹ ਮੇਰੀ ਦੋਹਤੀ ਆ ਗਈ ਰਜਾਦੀ। ਉਹ ਕਹਿੰਦੀ ਵੀ ਕਿਉਂ ਆਏ ਲੈ ਜਾਂਦੇ, ਵੀ ਇਹਨੇ ਕਿਹੜੇ ਖੂਨ ਖੂਨ ਕਰਿਆ ਜਾਂ ਕੋਈ ਉਹ ਕਰਿਆ। ਕਹਿੰਦੇ ਨਹੀਂ, ਤੂੰ ਬਾਹਲਾ ਨਾ ਬੋਲ ਕੁੜੀਏ। ਘਰੋਂ ਕੱਢਤਾ ਜੀ। ਉਹ ਛੱਡ ਕੇ ਵਗ ਗਿਆ, ਕਹਿੰਦਾ ਲੈ ਖਾ ਲੈ ਸਭ ਕੁਛ, ਮੈਂ ਤਾਂ ਦਿਹਾੜੀ ਕਰਕੇ ਖਾ ਲੂੰ।
ਸਾਲ ਹੋ ਗਏ ਨੇ ਸ਼ਾਦੀ ਨੂੰ, ਸ਼ੁਰੂ ਤੋਂ ਹੀ ਇਹੀ ਕਲੇਸ਼ ਸੀਗਾ ਜੀ।
ਇਸ ਬਜ਼ੁਰਗ ਨਾਨੀ ਨੂੰ ਇਸ ਉਮਰੇ ਕਿੰਨਾ ਵੱਡਾ ਦੁੱਖ ਦਿੱਤਾ ਹੈ, ਜਿਹੜੀ ਵਿਚਾਰੀ ਰੋ ਰੋ ਕੇ ਕਮਲੀ ਹੋਈ ਜਾਂਦੀ ਹੈ। ਉਹਨਾਂ ਦਾ ਇਹ ਸਰਦਾਰ ਜਵਾਨ ਦੋਹਤਾ ਇਸ ਦੁਨੀਆ ਤੋਂ ਚਲਾ ਗਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਉਸ ਦੀ ਇਹ ਘਰ ਵਿਆਹ ਕੇ ਲਿਆਂਦੀ ਹੋਈ ਲਾੜੀ ਹੈ, ਜਿਸ ਨੇ ਕਿ ਇੰਨਾ ਤੰਗ ਪਰੇਸ਼ਾਨ ਕਰਤਾ ਪਰਿਵਾਰ ਵਾਲਿਆਂ ਨੂੰ ਕਿ ਇਹ ਮੁੰਡਾ ਆਪਣੀ ਜਾਨ ਤੋਂ ਚਲਾ ਗਿਆ। ਬਜ਼ੁਰਗ ਨਾਨੀ ਨੇ ਪਾਲਿਆ ਆਪਣਾ ਇਹ ਦੋਹਤਾ, ਜਿਸ ਨੂੰ ਕਿ ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ ਤੇ ਫਿਰ ਉਸ ਦਾ ਵਿਆਹ ਕਰ ਦਿੱਤਾ ਗਿਆ। ਇਹ ਨਹੀਂ ਪਤਾ ਸੀ ਕਿ ਇਸ ਪਰਿਵਾਰ ਦੇ ਲਈ ਇਹ ਵਿਆਹ ਹੀ ਕਾਲ ਬਣ ਕੇ ਆਉਣਾ ਹੈ। ਅਮਨਜੀਤ ਸਿੰਘ ਨਾਮ ਦਾ ਇਹ ਮੁੰਡਾ, ਜਿਸ ਦੇ ਬਾਰੇ ਪਿੰਡ ਦੇ ਵਿੱਚੋਂ ਪਤਾ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਮੁੰਡਾ ਬੇਹੱਦ ਹੀ ਸਾਊ ਸ਼ਰੀਫ ਹੈ, ਕਦੇ ਕਿਸੇ ਨਾਲ ਉਸਨੇ ਲੜਾਈ ਝਗੜਾ ਤੱਕ ਨਹੀਂ ਕੀਤਾ, ਪਰ ਇਹਨਾਂ ਦੇ ਘਰ ਇਹੋ ਜਿਹੀ ਲਾੜੀ ਆਈ ਕਿ ਉਸਨੇ ਸਭ ਕੁਝ ਬਰਬਾਦ ਕਰ ਦਿੱਤਾ। ਢੰਡੋਰੀ ਖੁਰਦ ਦਾ ਰਹਿਣ ਵਾਲਾ ਅਮਨਜੀਤ। ਇਸ ਪੂਰੀ ਘਟਨਾ ਨੂੰ ਲੈ ਕੇ 7 ਬੰਦਿਆਂ ਤੇ ਪਰਚਾ ਦਰਜ ਕਰਨ ਦੀ ਗੱਲ ਪਰਿਵਾਰਕ ਮੈਂਬਰਾਂ ਨੇ ਕੀਤੀ। ਉਹਨਾਂ ਦੱਸਿਆ ਕਿ ਇਹਨਾਂ ਸਹੁਰਿਆਂ ਨੇ ਹੀ ਉਹਨਾਂ ਦੇ ਪੁੱਤ ਦੀ ਜਾਨ ਲਈ ਹੈ। ਇਸ ਦੇ ਵਿੱਚ ਸਹੁਰਾ, ਉਹਦੀ ਘਰਵਾਲੀ, ਸਾਲੇ ਅਤੇ ਕੁਝ ਹੋਰ ਲੋਕ ਸ਼ਾਮਿਲ ਨੇ। ਇਸ ਮੌਕੇ ਤੇ ਅਮਨਜੀਤ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਘਰਵਾਲੀ ਕਦੇ ਘਰ ਦੇ ਵਿੱਚ 10 ਬੰਦੇ ਲਿਆਉਂਦੀ, ਕਦੇ 15 ਬੰਦੇ, ਅਤੇ ਇਹੀ ਆਖਦੀ ਸੀ ਕਿ ਮੈਂ ਇੱਥੇ ਨਹੀਂ ਰਹਿਣਾ। ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਅਤੇ ਪੈਸਿਆਂ ਦੀ ਵੀ ਉਹ ਡਿਮਾਂਡ ਕਰਦੀ ਸੀ। 7-8 ਸਾਲ ਇਸ ਵਿਆਹ ਨੂੰ ਹੋ ਚੁੱਕੇ ਸੀ, ਪਰ ਇੱਕ ਵੀ ਦਿਨ ਅਮਨਜੀਤ ਨੇ ਚੈਨ ਦੇ ਨਾਲ ਨਹੀਂ ਕੱਢਿਆ। 16 ਤਰੀਕ ਨੂੰ ਅਮਨ ਦੀ ਜਾਨ ਜਾ ਚੁੱਕੀ ਹੈ। ਇਸ ਮਗਰੋਂ ਹੁਣ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਸੜਕ ਤੇ ਧਰਨਾ ਪ੍ਰਦਰਸ਼ਨ ਕੀਤਾ ਅਤੇ ਕਿਹਾ ਕਿ ਅਸੀਂ ਉਸ ਸਮੇਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਇਸ ਦੀ ਘਰਵਾਲੀ ਨੂੰ ਫੜ ਨਹੀਂ ਲਿਆ ਜਾਂਦਾ। ਇਸ ਪੂਰੀ ਘਟਨਾ ਦੇ ਵਿੱਚ ਦੁਖਦ ਖਬਰ ਇਹ ਵੀ ਮਿਲੀ ਕਿ ਅਮਨਜੀਤ ਆਪਣੇ ਮਾਤਾ-ਪਿਤਾ ਤੋਂ ਬਿਨਾਂ ਹੀ ਰਹਿ ਰਿਹਾ ਸੀ, ਕਿਉਂਕਿ ਉਹਨਾਂ ਦੋਵਾਂ ਦੀ ਜਾਨ ਜਾ ਚੁੱਕੀ ਹੈ। ਨਾਨਾ ਨਾਨੀ ਦੇ ਵੱਲੋਂ ਇਸ ਬੱਚੇ ਨੂੰ ਪਾਲਿਆ ਗਿਆ ਸੀ। ਬਜ਼ੁਰਗ ਨਾਨੀ ਇਸ ਸਮੇਂ ਰੋ ਰੋ ਕੇ ਦੱਸਦੀ ਹੈ ਕਿ ਨਵੀਂ ਲਿਆਂਦੀ ਲਾੜੀ ਨੇ ਸਾਨੂੰ ਵੀ ਕੁੱਟ-ਕੁੱਟ ਕੇ ਘਰੋਂ ਬਾਹਰ ਕੱਢ ਦਿੱਤਾ ਸੀ।
ਨਾਨੀ ਨੇ ਔਖੇ ਹੋ ਕੇ ਇਸ ਬੱਚੇ ਨੂੰ ਪਾਲਿਆ ਸੀ ਅਤੇ ਉਸ ਸਮੇਂ ਤੋਂ ਆਪਣੇ ਹੱਥਾਂ ਦੇ ਵਿੱਚ ਖਿਡਾਇਆ ਜਦੋਂ ਇਹ ਮਹਿਜ਼ 9 ਮਹੀਨੇ ਦਾ ਸੀ। ਅਮਨ ਦੀ ਸਾਂਭ ਸੰਭਾਲ ਕਰਨ ਦੇ ਨਾਲ ਨਾਲ ਉਸ ਦੇ ਵਿਆਹ ਦੀ ਜ਼ਿੰਮੇਵਾਰੀ ਵੀ ਨਾਨਾ ਨਾਨੀ ਦੇ ਵੱਲੋਂ ਨਿਭਾਈ ਗਈ। ਉਹਨਾਂ ਦਾ ਕਹਿਣਾ ਹੈ, ਜਿਹੜੀ ਅਸੀਂ ਲਾੜੀ ਵਿਆਹ ਕੇ ਲਿਆਉਂਦੀ, ਉਹੀ ਆਖਦੀ ਸੀ ਘਰ ਦੇ ਵਿੱਚ ਆ ਕੇ ਕਿ ਮੇਰਾ ਤਾਂ ਫਲਾਣੀ ਥਾਂ ਤੇ ਵਿਆਹ ਹੁੰਦਾ ਸੀ, ਮੈਂ ਤਾਂ ਫਲਾਣੀ ਥਾਂ ਵਿਆਹ ਕਰ ਲੈਣਾ, ਉੱਥੇ ਇਹ ਸਭ ਕੁਝ ਹੈ ਅਤੇ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਨਾਨਾ ਨਾਨੀ ਥੱਕ ਚੁੱਕੇ ਸਨ। ਅਖੀਰ ਨੂੰ ਨਾਨੇ ਨੇ ਕਿਹਾ ਕਿ ਤੂੰ ਕਰਵਾ ਲੈ ਉੱਥੇ ਹੀ ਵਿਆਹ ਜਾ ਕੇ। ਇਸ ਮਗਰੋਂ ਘਰ ਦੇ ਵਿੱਚ ਲੜਾਈ ਝਗੜਾ ਹੋਰ ਜ਼ਿਆਦਾ ਹੋਣ ਲੱਗ ਪਿਆ ਅਤੇ ਉਹ ਆਪਣੇ ਪਤੀ ਨੂੰ ਦਿਨ ਰਾਤ ਤੰਗ ਪਰੇਸ਼ਾਨ ਕਰਨ ਲੱਗ ਪਈ। ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਬਜ਼ੁਰਗ ਨਾਨਾ ਨਾਨੀ ਨੂੰ ਘਰੋਂ ਕੁੱਟ ਕੇ ਬਾਹਰ ਕੱਢ ਦਿੱਤਾ। ਕੁਝ ਸਮੇਂ ਮਗਰੋਂ ਉਹ ਵਾਪਸ ਆ ਗਏ, ਕਿਉਂਕਿ ਜਾਣਦੇ ਸੀ ਕਿ ਸਾਡਾ ਦੋਹਤਾ ਨਰਮ ਦਿਲ ਦਾ ਹੈ ਅਤੇ ਉਸ ਤੋਂ ਇਹ ਸਾਰਾ ਕੁਝ ਨਹੀਂ ਦੇਖਿਆ ਜਾਂਦਾ। ਨਾਨੀ ਦੱਸਦੀ ਹੈ ਕਿ ਘਰ ਦੇ ਵਿੱਚ ਇਹ ਲੜਾਈ ਪੈਸਿਆਂ ਨੂੰ ਲੈ ਕੇ ਹੁੰਦੀ ਸੀ। ਇਹ ਲਾੜੀ ਅਕਸਰ ਹੀ ਇੱਥੋਂ ਪੈਸੇ ਆਪਣੇ ਭਰਾਵਾਂ ਨੂੰ ਭੇਜਣ ਦੀ ਗੱਲ ਕਰਦੀ ਸੀ। ਭਰਾਵਾਂ ਨੂੰ ਕਦੇ 1.5 ਲੱਖ ਰੁਪਇਆ ਦਿੱਤਾ ਗਿਆ ਤੇ ਕਦੇ ਮੈਂਸ ਖੋਲ੍ਹ ਕੇ ਦੇ ਦਿੱਤੀ ਗਈ। ਇਸ ਮਗਰੋਂ ਅਮਨ ਪਰੇਸ਼ਾਨ ਹੋ ਚੁੱਕਿਆ ਸੀ ਅਤੇ ਉਹ ਵੀ ਇੱਕ ਦਿਨ ਘਰ ਛੱਡ ਕੇ ਚਲਾ ਗਿਆ। ਇਸ ਤੋਂ ਬਾਅਦ 1.5 ਮਹੀਨੇ ਤੱਕ ਉਸ ਦਾ ਕੋਈ ਅਤਾ ਪਤਾ ਨਹੀਂ ਸੀ। ਫਿਰ ਅਚਾਨਕ ਹੀ ਇੱਕ ਦਿਨ ਉਸ ਦਾ ਫੋਨ ਲੱਗਿਆ ਅਤੇ ਨਾਨਾ ਨਾਨੀ ਨੇ ਉਸ ਨੂੰ ਵਾਪਸ ਇੱਥੇ ਬੁਲਾ ਲਿਆ। ਇਸ ਮਗਰੋਂ ਨਾਨੀ ਦੱਸਦੀ ਹੈ ਕਿ ਉਹਦੀ ਦੋਹਤੀਆਂ ਦੇ ਉੱਪਰ ਵੀ ਕੇਸ ਕਰ ਦਿੱਤਾ ਗਿਆ ਅਤੇ ਫਿਰ ਇਸ ਮਗਰੋਂ ਲਾੜੀ ਆਪ ਘਰ ਤੋਂ ਚਲੀ ਗਈ। ਇੱਕ ਦਿਨ ਉਸ ਦੇ ਵੱਲੋਂ ਆਪਣੀ ਮਾਸੂਮ ਬੱਚੀ ਨੂੰ ਲੈ ਕੇ ਇਹੋ ਜਿਹਾ ਡਰਾਮਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਅਮਨ ਨੂੰ ਫੜਨ ਆ ਗਈ। ਪੁਲਿਸ ਜਦੋਂ ਅਮਨ ਨੂੰ ਚੱਕਣ ਲੱਗਦੀ ਹੈ ਤਾਂ ਐਨ ਉਸ ਮੌਕੇ ਤੇ ਪਿੰਡ ਵਾਲੇ ਇਕੱਠੇ ਹੁੰਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਪੂਰੀ ਪੰਚਾਇਤ ਇਸ ਨੂੰ ਲੈ ਕੇ ਆਉਂਦੇ ਹਾਂ ਅਤੇ ਬੈਠ ਕੇ ਗੱਲਬਾਤ ਕੀਤੀ ਜਾਵੇਗੀ। ਜਦੋਂ ਇਹ ਸਾਰੇ ਜਾਣੇ ਪੰਚਾਇਤ ਸਮੇਤ ਥਾਣੇ ਦੇ ਵਿੱਚ ਪਹੁੰਚਦੇ ਨੇ ਤਾਂ ਨਾਨੀ ਦੱਸਦੀ ਹੈ ਕਿ ਥਾਣੇਦਾਰ ਦੀ ਕੁਰਸੀ ਦੇ ਨਾਲ ਕੁਰਸੀ ਡਾਹ ਕੇ ਉਸ ਦੀ ਨੂੰਹ ਵੀ ਬੈਠੀ ਸੀ ਅਤੇ ਉਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ ਕਿ ਮੁੰਡੇ ਨੂੰ ਤੰਗ ਕੀਤਾ ਗਿਆ, ਧਮਕੀਆਂ ਦਵਾਈਆਂ ਗਈਆਂ, ਜਿਸ ਦੇ ਚਲਦੇ ਹੋਏ ਉਹਨਾਂ ਦਾ ਮੁੰਡਾ ਅਮਨ ਪਰੇਸ਼ਾਨ ਹੋ ਚੁੱਕਿਆ ਸੀ। ਅੱਜ ਹਾਲਤ ਇਹ ਹੈ ਕਿ 16 ਤਰੀਕ ਨੂੰ ਅਮਨ ਦੀ ਜਾਨ ਗਈ। ਹੁਣ ਤੱਕ ਉਸ ਦਾ ਸੰਸਕਾਰ ਨਹੀਂ ਕੀਤਾ ਗਿਆ, ਕਿਉਂਕਿ ਪਰਿਵਾਰਕ ਮੈਂਬਰ, ਪਿੰਡ ਵਾਲੇ ਇਹੀ ਆਖ ਰਹੇ ਨੇ ਕਿ ਸਾਨੂੰ ਇਨਸਾਫ ਦੇਵੋ ਅਤੇ ਇਸ ਦੀ ਘਰਵਾਲੀ ਨੂੰ ਅੰਦਰ ਕੀਤਾ ਜਾਵੇ।
ਮੇਰਾ ਬੋਲ ਦੋ ਵੀ 5 ਵਜੇ ਤੱਕ ਦਾ ਟਾਈਮ ਦੇ ਦਿਓ, ਫੜ ਲਾਂਗੇ ਬੰਦੇ ਜਿਹੜੇ ਸਾਰੇ ਨਹੀਂ ਮੈਂ ਕਹਿੰਦਾ, ਦੇਖੋ ਮੇਨ ਮੇਨ ਨੇ ਜਿਹੜੇ ਫੜ ਲਾਂਗੇ।
ਹਾਂ, ਉਹ ਸਾਰੇ ਕਰ ਲਾਂਗੇ।
ਸਾਰੇ ਕਿਉਂ ਨਹੀਂ ਫੜਦੇ?
ਕਿਆ ਕੰਮ ਕਰੋ।
ਪ੍ਰੈਸ਼ਰ ਹੈ ਜੀ ਉੱਪਰੋਂ।
306 ਦਾ ਪਰਚਾ ਜੀ, ਸੱਤ ਬੰਦੇ ਨੇ ਇਹਨਾਂ ਦੇ ਜਿਨ੍ਹਾਂ ਦੇ ਕਹਿਣ ਤੋਂ ਨਾਮ
ਇਹ ਗੱਲ ਕਹੀ ਗਈ ਹੈ ਨਾ, ਕੱਲ ਤੁਹਾਨੂੰ ਦਿੱਤਾ ਗਿਆ।
ਮੇਰੇ ਕੋਲ ਤਾਂ ਇੱਕੋ ਗੱਲ ਆ ਪ੍ਰਧਾਨ ਜੀ, ਸਾਨੂੰ 5 ਵਜੇ ਤੱਕ ਦਾ ਟਾਈਮ ਦੇ ਦਿਓ, ਜਿਹੜਾ ਤੁਹਾਡਾ ਮੇਨ ਦੋਸ਼ੀ ਆ ਫੜ ਲਾਂਗੇ ਅਸੀਂ, ਹਨਾ, ਬਾਕੀ ਤੁਹਾਡੀ ਮਰਜ਼ੀ ਆ। ਜੇ ਲੋਕਾਂ ਨੂੰ ਤੁਹਾਨੇ ਐਂ ਤੰਗ ਪਰੇਸ਼ਾਨ ਕਰਨਾ, ਤੁਹਾਡੀ ਮਰਜ਼ੀ ਹੈ। ਤੰਗ ਪਰੇਸ਼ਾਨ
ਸਾਨੂੰ 10 ਮਿੰਟ ਦਿਓ ਅਸੀਂ 10 ਮਿੰਟ ਆ
ਲੋਕਾਂ ਨੂੰ। ਇੱਥੇ ਇੱਕ FIR ਹੋਈ ਸੀਗੀ ਜੀ ਖੁਰਦ। ਖੁਰਦ ਦੇ ਬੰਦੇ ਨੇ ਜਿਹੜੀ ਹੈਗੀ ਆ ਜ਼ਹਿਰੀਲੀ ਚੀਜ਼ ਪੀ ਕੇ ਉਹਦੀ ਡੈਥ ਹੋ ਗਈ। ਤੇ ਇਹਨਾਂ ਦੇ ਕਹਿਣ ਤੇ ਅਸੀਂ ਇਹਨਾਂ ਨੇ ਪਹਿਲਾਂ ਮੇਰੇ ਨਾਲ ਕਿਹਾ ਸੀਗਾ ਕਿ ਕਮਿਟਮੈਂਟ ਕੀਤੀ ਸੀਗੀ ਕਿ ਸਾਡੇ ਜਿਹੜੇ 6 ਬੰਦੇ ਦੋਸ਼ੀ ਨੇਗੇ ਉਹਨਾਂ ਤੇ ਪਰਚਾ ਦੇ ਦਿਓ, ਅਸੀਂ ਜਿਹੜੀ ਤੁਹਾਡੇ ਨਾਲ ਕੋਆਪਰੇਟ ਕਰਾਂਗੇ ਪੂਰਾ। ਪਰ ਉਸ ਤੋਂ ਬਾਅਦ ਅਸੀਂ 6 ਬੰਦਿਆਂ ਤੇ FIR ਦਰਜ ਕੀਤੀ ਤੇ ਇਹ ਕਹਿੰਦੇ ਹੁਣ ਅਸੀਂ ਬੰਦੇ ਫੜੋ ਜੀ, ਅਸੀਂ ਫੇਰ ਧਰਨਾ, ਮਤਲਬ ਰੋਡ ਹੈਗਾ ਜਿਹੜਾ ਬਲੌਕ ਕਰਾਂਗੇ। ਮੈਂ ਇਹਨਾਂ ਨਾਲ ਕੀਤੀ ਹੈ ਗੱਲ ਵੀ ਸਾਨੂੰ ਟਾਈਮ ਦਿਓ 5 ਵਜੇ ਤੱਕ ਦਾ, ਅਸੀਂ ਜਿਹੜੇ ਹੈਗੇ ਨੇ ਮੇਨ ਦੋਸ਼ੀ ਫੜ ਲਾਂਗੇ, ਪਰ ਇਹ ਕਿਸੇ ਗੱਲ ਤੇ ਨਹੀਂ ਆ ਰਹੇ। ਅਸੀਂ ਇਹਨਾਂ ਨੂੰ ਫੇਰ ਬੇਨਤੀ ਕਰ ਰਹੇ ਹਾਂ ਕਿ ਸਾਨੂੰ 5 ਵਜੇ ਤੱਕ ਦਾ ਟਾਈਮ ਦਿਓ, ਅਸੀਂ ਜਿਹੜਾ ਮੇਨ ਦੋਸ਼ੀ ਆ ਫੜ ਲਾਂਗੇ। ਜਿਹੜਾ
ਜੀ ਕੀ ਗੱਲਬਾਤ ਹੈ, ਕੀ ਮਸਲਾ ਇਹ ਤੁਸੀਂ ਰੋਡ ਜਾਮ ਕਰਿਆ ਅੱਜ?
ਇਹ ਜੀ ਮੇਰਾ ਛੋਟਾ ਭਰਾ ਸੀ ਜੀ, ਮੇਰੇ ਤਾਏ ਦਾ ਮੁੰਡਾ ਜੀ।
ਠੀਕ ਹੈ।
ਠੀਕ ਹੈ ਜੀ, ਇਹ ਮੇਰੇ ਤੋਂ ਸਾਲ ਛੋਟਾ ਸੀਗਾ। ਇਹ ਅਮਨਜੀਤ ਇਹਦਾ ਨਾਂ ਸੀ ਜੀ।
ਜੀ।
ਠੀਕ ਹੈ ਜੀ, ਇਹਦਾ ਸਹੁਰਾ ਪਰਿਵਾਰ ਇਹਨੂੰ ਬਹੁਤ ਤੰਗ ਕਰਦਾ ਸੀ ਜੀ। ਠੀਕ ਹੈ, ਉਹ ਰੋਜ਼ ਇਹਨੂੰ ਆ ਕੇ ਕਦੇ ਚਾਰ ਬੰਦੇ ਲਿਆਏ, ਕਦੇ 10 ਬੰਦੇ ਲਿਆਏ ਜੀ। ਉਹਦੇ ਘਰ ਵਾਲੀ ਰੋਜ਼ ਘਰੇ ਡਰਾਮਾ ਕਰੀ ਜਾਂਦੀ, ਮੈਂ ਕਰਦੀ ਹਾਂ, ਮੈਂ ਫਲਾਣਾ ਕਰਦੀ ਹਾਂ ਜੀ। ਉਹਨੂੰ ਬਹੁਤ ਟੌਰਚਰ ਕਰਦੇ ਸੀ।
ਦੋਹਤਾ ਤੀ ਜੀ, 9 ਮਹੀਨੇ ਦਾ, ਪਿਓ ਮਰ ਗਿਆ ਤੀ।
ਜੀ।
ਮੇਰੀ ਧੀ ਬਿਮਾਰ ਰਹਿੰਦੀ। ਉਹਦੇ ਨਾਨੇ ਜੀ ਨੇ ਸਾਰੇ ਨੇ ਇੱਥੇ ਹੀ ਸਾਰਾ ਕੁਛ ਕਰਿਆ ਉਹਦਾ, ਪਾਲ ਕੇ ਐਡਾ ਕਰਿਆ। ਫਿਰ ਜੀ ਮੈਂ ਬਿਮਾਰ ਰਹਿਣ ਲੱਗ ਗਈ, ਫਿਰ ਵਿਆਹ ਤਾਂ ਵਿਆਹਿਆ ਹੋਇਆ ਜੀ, ਉਹ ਤਾਂ ਬਸ ਉਹਦੀ ਕਹਿਣ ਲੱਗ ਗਈ ਕਲੇਸ਼ ਪਾਉਣ, ਮੁੰਡੇ ਨਾਲ ਉਦੋਂ ਕਲੇਸ਼, ਮੇਰੇ ਨਾਲ ਉਦੋਂ। ਫਿਰ ਮੈਂ ਕੁੱਟ ਕੇ ਜੀ ਕੱਢਤੀ, ਮੈਂ ਨਹੀਂ ਰਹਿਣ ਦਿੰਦੀ। ਭਾਈਆਂ ਨੂੰ ਪੈਸੇ ਦੇ, ਨਾ ਭਾਈਆਂ ਨੂੰ ਪੈਸੇ 1.5 ਲੱਖ ਦੇਤਾ, ਨਾ ਮੈਂਸ ਖੋਲ੍ਹ ਕੇ ਲੈ ਗਏ।
ਉਹ ਕਾਹਦੇ?
ਹੈਂ? ਉਹੀ ਵੀ ਦੇ, ਕਹਿੰਦੀ ਉਹ ਕਰਜ਼ਾ ਚੜ੍ਹਿਆ ਪਿਆ ਉਹਨਾਂ ਸਿਰ।
ਅੱਛਾ।
ਫਿਰ ਕਹਿੰਦੀ ਮੇਰੇ ਦੂਏ ਵੱਡੇ ਭਾਈ ਨੂੰ ਦੇ।
ਹਾਂ।
ਇਹ ਕਹਿੰਦਾ ਹੁਣ ਮੈਂ ਕਿਹਨੂੰ ਕਿਹਨੂੰ ਦੇਈ ਜਾਵਾਂ, ਵੀ ਮੈਂ ਆਪਦਾ ਵੀ ਫਿਰ ਘਰੋਂ ਕੱਢਤਾ ਜੀ। ਉਹ ਛੱਡ ਕੇ ਵਗ ਗਿਆ, ਕਹਿੰਦਾ ਲੈ ਖਾ ਲੈ ਸਭ ਕੁਛ, ਮੈਂ ਤਾਂ ਦਿਹਾੜੀ ਕਰਕੇ ਖਾ ਲੂੰ। ਡੂਢ ਮਹੀਨਾ ਥੇ ਨਹੀਂ, ਲੱਭਦੇ ਰਹੇ ਮੇਰੇ ਦੋਹਤ ਜਮਾਈ, ਮੇਰੇ ਮੁੰਡੇ, ਸਾਰੇ ਲੱਭਦੇ ਰਹੇ।
ਹਾਂ।
ਫਿਰ ਮਸਾਂ ਕਿਤੇ ਫੋਨ ਲੱਗ ਗਿਆ। ਫਿਰ ਇਹ ਮੇਰੇ ਦੋਹਤੀਆਂ ਥਾਣੇ 'ਚ ਫਸਾਤੀਆਂ ਜੀ। ਉਸ ਤੋਂ ਬਾਅਦ ਫਿਰ ਭੱਜ ਗਈ, ਕਹਿੰਦੀ ਮੈਂ ਤਾਂ ਪੇਕੇ ਨੂੰ ਜਾਂਦੀ ਆ, ਮੇਰੇ ਭਾਈ ਕੋਲੇ, ਸੰਗਰੂਰ ਵਾਲੇ ਕੋਲ, ਪਰਚਾ ਬਣਾਉਂਗੀ। ਫਿਰ ਜੀ ਕਹਿੰਦੀ ਆ ਕੇ ਗੱਡੀ ਹੇਠ ਆ ਗਈ, ਉੱਤੇ ਲਾਈਨ ਤੇ ਪੈ ਗਈ, ਨਾ ਇਹ ਕੁੜੀ ਪਾ ਲਈ। ਫਿਰ ਜੀ ਇੱਥੇ ਪੁਲਿਸ ਭੇਜਤੀ। ਫਿਰ ਮੇਰੇ ਦੋਹਤੇ ਨੂੰ ਪੁਲਿਸ ਨੇ ਡਰਾਵੇ ਦਿੱਤੇ, ਗੱਡੀ 'ਚ ਬਿਠਾ ਲਿਆ। ਉਹ ਮੇਰੀ ਦੋਹਤੀ ਆ ਗਈ ਰਜਾ ਦੀ।
ਹਾਂ।
ਉਹ ਕਹਿੰਦੀ ਵੀ ਕਿਉਂ ਆਏ ਲੈ ਜਾਂਦੇ, ਵੀ ਇਹਨੇ ਕਿਹੜੇ ਖੂਨ ਕਰਿਆ ਜਾਂ ਕੋਈ ਉਹ ਕਰਿਆ? ਕਹਿੰਦੇ ਨਹੀਂ, ਤੂੰ ਬਾਹਲਾ ਨਾ ਬੋਲ ਕੁੜੀਏ। ਮੇਰਾ ਮੁੰਡਾ ਦੋਹਤਾ ਕਹਿੰਦਾ, ਭੈਣੇ ਕਾਰਵਾਈ ਕਰਨਗੇ, ਕਰ ਲੈਣ ਦੇ। ਆਪ ਬਹਿ ਗਿਆ। ਉਹ ਕਹਿੰਦੀ ਚੰਗਾ ਮੈਂ ਪੰਚਾਇਤ ਨੂੰ ਸੱਦ ਲਾਂ।
ਉਹਨੇ ਪੰਚਾਇਤ ਸੱਦੀ ਜੀ, ਫਿਰ ਉਹ ਗੱਡੀ ਚੋਂ ਕੱਢਤਾ। ਫਿਰ ਪੰਚਾਇਤ ਕਹਿੰਦੇ ਅਸੀਂ ਲੈ ਕੇ ਆਉਣੇ। ਫਿਰ ਜੀ ਉੱਥੇ ਗਏ ਨੂੰ ਫਿਰ ਬੜਾ ਧਮਕਾਇਆ, ਥਾਣੇਦਾਰ ਦੇ ਨਾਲ ਕੁਰਸੀ ਡਾਹ ਕੇ ਆਪ ਬਹਿ ਗਈ। ਸਾਰੀ ਪੰਚਾਇਤ ਆਪਣੀ ਭੁੰਜੇ ਬੈਠੀ। ਫਿਰ ਉਹ ਉੱਥੇ ਡਰਾਬੇ ਦੇ ਕੇ ਮੁੰਡੇ ਨੂੰ ਪਰਾਂ, ਫਿਰ ਉਹ ਮੋਟਰਸਾਈਕਲ ਤੇ ਬਿਠਾ ਕੇ ਤੋਰਤੀ। ਫਿਰ ਜੀ ਇੱਥੇ ਬਹੁਤ ਉਹਦੇ ਨਾਲ ਕਲੇਸ਼ ਕਰਿਆ, ਕਲੇਸ਼ ਕਰਿਆ, ਮਰ ਜਾ ਫਲਾਣਾ, ਖੱਪ ਜਾ, ਮੇਰੇ ਹੁੰਦੇ ਵੀ ਹੈ। ਉਹ ਪੱਟ ਦੇ ਕਰੇ ਮਸਾਂ ਪਾਏ ਤੇ ਦੋਜ ਕਨਾ ਇੰਨਾ ਪੜਾਇਆ ਤੀ। ਹਾਂ, ਪਤਾ ਨਹੀਂ ਜੀ ਕੁਛ ਪੀ ਗਿਆ, ਪਤਾ ਨਹੀਂ ਕੀ ਕਰਕੇ ਬਸ। ਨਹੀਂ ਕਹਿੰਦੀ ਮੈਂ ਕਰਤੀ ਹਾਂ। ਇੱਥੋਂ ਮੋੜੀ ਦੋ ਤਿੰਨ ਗੇਲਾ ਰਾਤ ਨੂੰ ਵੀ ਭੱਜ ਭੱਜ ਆ ਗਈ। ਬਹੁਤ ਧਮਕਾਉਂਦੀ ਹੈ, ਮੇਰੇ ਭਾਈ ਮਾਰ ਦਾਂਗੇ। ਉਹ ਕਹਿੰਦੇ ਸੀ ਐ ਸੁਹਾਗੇ ਗੈਲ ਪਾ ਕੇ ਤੈਨੂੰ ਮਾਰਾਂਗੇ। ਡਰਾਬੇ ਬਹੁਤ ਦਿੱਤੇ ਜੀ, ਨਾ ਸਹੁਰੇ ਨੇ, ਨਾ ਸਾਲਿਆਂ ਨੇ, ਨਾ ਇਹ ਸਾਲੇ ਉਹ ਕੁੜੀਆਂ ਆ ਗਈਆਂ।